ਜੇ ਜੇ ਤੌਰ ਤੇ ਸਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹੀ ਦਾ 450 ਸਾਲਾ ਗੁਰਤਾ ਗੱਦੀ ਦਿਵਸ ਧੰਤਨ ਸਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹੀ ਦਾ 450 ਸਾਲਾ ਜੋਤੀ ਜੋਤ ਦਿਵਸ ਉਹ ਕੌਮ ਨੇ ਬਹੁਤ ਵੱਡੇ ਸਹਿਯੋਗ ਦੇ ਨਾਲ ਅਤਿਸ਼ਾਹ ਨਾਲ ਮਨਾਇਆ ਲਗਭਗ 1 ਮਹੀਨਾ ਸੰਗਤਾਂ ਨੇ ਵਹੀਰਾਂ ਘੱਟ ਕੇ ਉਸ ਜੋੜ ਮੇਲੇ ਦੇ ਵਿੱਚ ਕਿਉਂਕਿ ਉਹਦੇ ਆਮ ਕਰਕੇ ਉਹਨੂੰ ਮੇਲਾ ਹੀ ਕਿਹਾ ਜਾਂਦਾ ਸੀ ਤੇ ਐਤਕੀ 450 ਸਾਲਾਂ ਤੇ ਜੇਸ ਭਾਵੀ ਹਤਸ਼ਾਹ ਨੇ ਸੰਗਤਾਂ ਨੇ ਵਿੱਚ ਉਠਗੋਲੀਅਤ ਕੀਤੀ ਆ ਸਮੂਹੀਆਂ ਸੰਗਤਾਂ ਦਾ ਸਹਿਯੋਗ ਬਾਤ ਤੇ ਸਮੂਹ ਜਥੇਬੰਦੀਆਂ ਦਾਤਮੀ ਟਕਸਾਲ ਨੇ ਹੰਗ ਸਿੰਘਾਂ ਦੀਆਂ ਜਥੇਬੰਦੀਆਂ ਕਾਰ ਸੇਵਾ ਵਾਲੇ ਬਾਬੇ ਨਿਰਮਲੇ ਅਦਾਸੀ ਸਿੰਘ ਸੁਭਾਵਾਂ ਤੇ ਸੁਸਾਇਟੀਆਂ ਉਹਨਾਂ ਸਾਰਿਆਂ ਦਾ ਚੋਣਣੀ ਕਮੇਟੀ ਦਾ ਅੱਜ ਦੀ ਐਗਜ਼ੈਕਟਿਵ ਤਹਿਤੋਂ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਤਨ ਮਾਨ ਤੇ ਧਨ ਦੇ ਨਾਲ ਬਹੁਤ ਵੱਡਾ ਯੋਗਦਾਨ ਪਾਇਆ ਨਾਲ ਅੱਜ ਦੀ ਐਗਜ਼ੈਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੱਲੋਂ ਅਪਣਾਏ ਨਰਾਤਾત્મક ਰਵਈਏ ਦੀ ਵੀ ਸਾਤਨ ਕੀਤੀ ਕਰਦੀ ਨਰਾત્મક ਰਵਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਿਵੈਲਪਰ ਨਾਲ ਨਹੀਂ ਡਿਵੈਲਪਮੈਂਟ ਨਾਲ ਨੇ ਸੰਬੰਧਤ ਹੁੰਦੀਆਂ ਪਰ ਸ਼ਤਾਬ ਦੀਆਂ ਵੇਲੇ ਉਸ ਨਗਰ ਨੂੰ ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਹੈ ਜਿਹਦਾ ਜਿੰਦਾ ਸਬੂਤ ਵਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ ਕਿ ਪਟਨਾ ਸਾਹਿਬ ਸ਼ਤਾਬ ਦੀ ਮਨਾਈ ਜਾ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਟੀ ਵੀ ਨਹੀਂ ਮਹੱਇਆ ਕਰਵਾ ਸਕੀ ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਸੀਗੀ ਤੇ ਲੱਖਾਂ ਦੀ ਤਦਾਦ ਸੰਗਤਾਂ ਆਈਆਂ ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾੜ ਪੈਂਕਾ ਨਹੀਂ ਹੋਣ ਦਿੱਤਾ ਕੋਈ ਲਾਂਡ ਆਰਡਰ ਦੀ ਸਮੱਸਿਆ ਨਹੀਂ ਆਈ ਪਰ ਸਰਕਾਰ ਨੇ ਘਟ ਨਹੀਂ ਗੁਜ਼ਾਰੀ ਤੇ ਇਹ ਵੀ ਅੱਜ ਦੀ ਜਿਹੜੀ ਅਕਜੈਟਵੇ ਆ ਇੱਕ ਹੋਰ ਨਿੰਦਾ ਕਰਦੀ ਏ ਸਰਕਾਰ ਦੀ ਜਿਹੜੀ ਇਹ ਸਬਾਬ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਆ ਦੂਸਰਾ ਕਿਉਂਕਿ ਹੁਣ ਜਿਹੜਾ ਆਉਂਦਾ ਸਮਾਂ ਆ ਉਹਦੇ ਵਿੱਚ 350 ਸਾਲਾਂ ਛੇੜ ਦੀ ਪੁਰਬ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ ਜਿਹੜਾ 225 ਨਵੰਬਰ ਦੇ ਵਿੱਚ ਜਿਹੜਾ ਇਹ ਮਨਾਇਆ ਜਾਣਾ 350 ਸਾਲ ਦਾ 350 ਸਾਲਾਂ ਤੇ ਸਤਗੁਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਉਹ ਕਿਉਂਕਿ ਸਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਤੇ ਨਾਲ குரு ਤੇਗ বাহাদুর ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਤੇ ਭਾਈ ਸਦੀਦਾਸ ਜੀ ਦਾ ਵੀ 350 ਸਾਲਾ ਇਹ ਛਿਹਦੀ ਦਿਹਾਰਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਰਸ਼ੀਦੀਪੁਰਬ ਇਹ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ ਜਿਹਦੇ ਲਈ ਆਉਂਦੇ ਦਿਨਾਂ ਚ ਸਾਬਕ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਬਣਾਤੀ ਜਾਊਗੀ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ ਪ੍ਰਬੰਧ ਵਾਸਤੇ ਤੇ ਜੋਗ ਅਗਵਾਈ ਦੇਣ ਲਈ ਭਾਵੇਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਹੈ ਇਹ ਵੀ ਵੱਡੇ ਪੱਧਰ ਤੇ ਮਨਾਈ ਜਾਊਗੀ ਦੂਜਾ ਮਗਾ ਲਿਆ ਸਰਕਾਰ ਵੱਲੋਂ ਛਲੌਂਗ ਦੇ ਵਿੱਚ ਜਿਹੜੀ ਇੱਕ ਪੰਜਾਬੀ ਕਲੋਨੀ ਆ ਉਥੋਂ ਦੇ ਘਟ ਆਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਉਹਨਾਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ ਜਿਹਦੇ ਲਈ ਸ਼ਰੋਣੀ ਕਮੇਟੀ ਦਾ ਸਾਡਾ ਇੱਕ ਵਫਦ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ 100 150 ਸਾਲ ਪਹਿਲਾਂ ਦੇ ਉੱਥੇ ਜਿਹੜੇ ਪੰਜਾਬੀ বাসਦੇ ਆ ਮੇਰਾ خیال ਉਹ ਜੇ 1850 ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਤੇ ਲੱਗ ਪਾ ਕੇ বাসਦੇ ਆ ਉਹਨਾਂ ਦੇ ਉੱਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਬਸੋਂ ਨੇ ਬੜੀ ਮੀਝ ਦੇ ਨਾਲ ਬਣਾਇਆ ਸੀ ਉਹ ਢਾਇਆ ਨਾ ਜਾਵੇ ਤੋ ਇਹ ਵੀ ਜਾ ਕੇ ਸ੍ਰੀ ਹਰਿਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਲਾਮਕ ਦੇ ਵਿੱਚ ਜਾ ਕੇ ਉਹਨਾਂ ਦੀ ਨਾਅ ਮੀਟਿੰਗ ਕੀਤੀ ਉੱਥੇ ਤੇ ਅੱਜ ਦਾ ਹਾਊਸ ਮਗਾ ਲਿਆ ਦੇ ਮੁੱਖ ਮੰਤਰੀ ਸ਼੍ਰੀ ਸੰਗਮਨ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਟਾਉਣ ਦੀ ਤਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉਥੋਂ ਦੇ ਜਿਹੜੇ ਸਥਾਨਕ ਬਸਨੀਖ ਸੇਖਿਆ ਉਹਨਾਂ ਦੇ ਨਾਰਾਇਛਾਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਆ ਸੁਰੱਖਿਆ ਚ ਕੀਨੀ ਬਣਾਈ ਜਾਵੇ ਸੋ ਇਹਦੇ ਨਾਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਕਲੀ ਇਨਵਾਲਵ ਹੋਇਆ ਉਹ ਵਿੱਚ ਅਨੁਮੋਗ ਉਹ ਸਟੇਟ ਦੀ ਸਰਕਾਰ ਨੂੰ ਡਾਇਰੈਕਸ਼ਨ ਦੇਣ ਤਾਂ ਕਿ ਉਥੋਂ ਦੇ ਸਿੱਖਾਂ ਦੀ ਸੁਰੱਖਿਆ ਚ ਕਿੰਨੀ ਬਣਾਈ ਜਾਵੇ ਕਿ ਉਹ ਗੁਰਦੁਆਰਾ ਢਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਤੁਰੰਤ ਰੋਕੀ ਜਾਵੇ ਸੋ ਇਹਦੇ ਨਾਲ ਹੀ ਸਬੰਧਤ ਕਾਲ ਦੇ ਸਤਗੁਰ ਗੁਰੂ ਨਾਨਕ ਦੇ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਵੀ ਸੀ ਜਿਹੜਾ ਉਹ ਪਵਿੱਤਰ ਧਰਤੀ ਕਰਤਾਰਪੁਰ ਦੀ ਧਰਤੀ ਆ ਉਸ ਧਰਤੀ ਦੇ ਸਤਗੁਰਾਂ ਨੇ ਲਗਭਗ 18-19 ਸਾਲ ਦਾ ਸਮਾਂ ਉੱਥੇ ਬਤਾਇਆ ਤੇ ਸਿੱਖਾਂ ਦੀ ਚਾਹਨਾ ਵੀ ਆ ਕਿ ਉਹ ਉੱਥੇ ਜਾ ਕੇ ਨਤਮਸਤ ਵੀ ਹੋਣ ਤੇ ਉਹ ਗੁਰਪ੍ਰਬ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਵੇ ਜਿੱਥੇ ਸਤਗੁਰਾਂ ਦਾ ਪ੍ਰਕਾਸ਼ ਨਨਕਾਣਾ ਸਾਹਿਬ ਹੋਇਆ ਉਹ ਕਿਉਂਕਿ ਵੀਜ਼ਾ ਲੈ ਕੇ ਜਾਣਾ ਪੈਂਦਾ ਇੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜਿੱਨਾ ਉਪਰਾਲਾ ਉੱਥੇ ਕੀਤਾ ਤੁਸੀਂ ਕੋਰੀਡੋਰ ਬਣਾਉਣ ਦਾ ਧੰਨਵਾਦ ਆ ਤੁਹਾਡਾ ਉਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ ਕਿਉਂਕਿ ਆਧਾਰ ਕਾਰਡ ਬੰਦੇ ਦੀ ਆਈਡੈਂਟੀਫਿਕੇਸ਼ਨ ਹੈਗੀ ਆ ਤੇ ਨਾਲ ਜਿਹੜਾ ਵੀਜ਼ਾ ਅਪਲਾਈ ਉਹ ਜਿਹੜਾ ਆਨਲਾਈਨ ਅਪਲਾਈ ਕਰਦੇ ਆ ਸੌਦਾ ਸੈਂਟਰ ਦੇ ਵਿੱਚ ਉਹ ਵੀ ਖਤਮ ਕੀਤਾ ਜਾਵੇ ਤਾਂ ਕਿ ਸਿੱਖ ਜਿਹੜੇ ਆ ਬਹੁਤਾਰ ਦੇ ਵਿੱਚ ਸਵੇਰੇ ਜਾਣਾ ਸ਼ਾਮ ਨੂੰ ਵਾਪਸ ਆ ਜਾਣਾ ਤੇ ਆਪਣੇ ਪਵਿੱਤਰ ਦਿਹਾੜੇ ਜਿਹੜੇ ਆ ਉੱਥੇ ਜਾ ਕੇ ਉਸ ਧਰਤੀ ਤੇ ਮਨਾਵੇ ਇਹ ਵੀ ਸਰਕਾਰ ਨੂੰ ਸੈਂਟਰ ਦੀ ਸਰਕਾਰ ਨੂੰ ਅੱਜ ਦਾ ਹੌਸ ਜਿਹੜਾ ਆ ਉਹ ਅਪੀਲ ਕਰਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ ਐਮਪੀ ਬਣੀ ਆ ਨਵੀਂ ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾ ਲੈਣੀ ਸ਼ੁਰੂ ਕਰ ਦਿੱਤੀ ਆ ਤੇ ਮੈਂ ਸਮਝਦਾ ਉਹ ਕਿਤੇ ਭਾਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ ਆਪਣੇ ਕਰਨ ਦਾ ਇਹਨੇ ਯਤਨ ਕੀਤਾ ਉਹ ਫਿਲਮ ਸੀ ਐਮਰਜੈਂਸੀ ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ ਪਰ ਉਹਦੇ ਵਿੱਚ ਜਿਹੜਾ ਕਰਨਾਤਮਕ ਤੌਰ ਦੇ ਉੱਤੇ ਦੇਖੋ 75 ਦੇ ਵਿੱਚ ਐਮਰਜੈਂਸੀ ਲੱਗੀ 77 ਦੇ ਵਿੱਚ ਉਹ ਖਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਜ਼ੋਰਦਾਰ ਨਹੀਂ ਪਾਇਆ ਜੇ ਮੈਂ ਕਹਿ ਲਵਾਂ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ ਸ਼੍ਰੋਮਣੀ ਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼੍ਰੀ ਜੈਪ੍ਰਕਾਸ਼ ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ 1970 ਵਿੱਚ ਕਿਹਾ ਸੀ ਤੇ ਜੇ ਅੱਜ ਸਿੱਖੇ ਉਦੋਂ ਮਪਰਾਲਾ ਨਾ ਕਰਦੇ ਸ਼੍ਰੋਮਣੀ ਕਾਦੀ ਦਾ ਨਾਮ ਉਦੋਂ ਮਪਰਾਲਾ ਕਰਦਾ ਤੇ ਸ਼ਾਇਦ ਹਾਲੇ ਅਸੀਂ ਜੇਲਾਂ 'ਚ ਰਹਿੰਦੇ ਸੋ ਇਹ ਤਾਂ ਮੇਰਾ ਖਿਆਲ ਤਾਂ ਜੰਮੀ ਵੀ ਨਹੀਂ ਹੋਣੀ ਸੋ ਉਹਦੇ ਵੀ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਦੋਂ ਉੱਥੇ ਸਟੇਜ ਤੇ ਵੀ ਕਿਹਾ ਸੀ ਸਾਡੇ ਕੌਮ ਦੇ ਮਹਾਨ ਸ਼ਹੀਦ ਮਹਾਨ ਨਾਇਕ ਐਮ ਐਨ ਸਿੰਘ ਅਕਾਲ ਤਖਤ ਤੋਂ ਦਰਜਾ ਮਿਲਦਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾ ਵਾਲੇ ਉਹਨਾਂ ਨੂੰ ਕਰਨਾ ਆਤਮਕ ਤੌਰ ਤੇ ਅਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾ ਲਣਾ ਇਹਦੀ ਬਹੁਤ ਅਜਦਾ ਹਾਊਸ ਵੀ ਜਿੱਚੇ ਤੌਰ ਤੇ ਐਗਜੈਕਟਿਵ ਜਿਹੜੀ ਇਹਦੀ ਨਿੰਦਾ ਨਹੀਂ ਕਰਦੀ ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਆਪਣਾ ਜੋਰ ਆਪਾਂ ਰੋਸ ਮਜਾਰਾ ਨਹੀਂ ਫਿਰ ਰੋਸ ਮਜਾਰਾ ਤਾਂ ਇੱਕ ਬੱਕਰਾ ਹੁੰਦਾ ਤੇ ਅੱਜ ਦੇ ਇਸ ਐਗਜ਼ੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ ਪਿੱਛੇ ਆਪਣਾ ਪੰਜਾਬ ਆਇਆ ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ ਹੌਸ ਫਿਲਮ ਦੇ ਉੱਤੇ ਦਾ ਕਟ ਮਾਰਨ ਨੂੰ ਤਿਆਰ ਹੋ ਗਿਆ ਦਵਾ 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 ਤੇ ਇਹ ਇਹ ਜਿਹੜੀ ਐਮਪੀ ਸਾਬਾ ਨੂੰ ਇਹਨੂੰ ਦਵਾ ਦਵਾ ਹਰੀ ਝੰਡੀ ਵੀਜੈਂਸਰ ਦੇਤੀ ਸੈਂਸਰ ਬੋਰਡ ਨੇ ਵੀ ਪਾਈ ਚਲਾਈ ਜਾ ਸਕਦੀ ਆ ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ ਹਾਈ ਕੋਰਟ ਦੇ ਵਿੱਚ ਮਸਲਾ ਚੱਲਿਆ ਗਿਆ ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹੌਸ ਜਿਹੜਾ ਆਪਣਾ ਐਜੈਕਟਿਵ ਆ ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੋਣਾਂ ਤੇ ਲੋਕਾਂ ਨੇ ਲੋਕ ਸੇਵਾ ਲਈ ਸੀ ਤੇ ਆ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਫੇਜੀ ਬਿਲ ਮੁੜ ਕੇ ਆਉਣੇ ਚਾਹੀਦੇ ਆ ਇਹ ਹੌਜੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫਰਤ ਫੈਲੇ ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹੌਸੇਗਾ ਏ ਬੈਠ ਕੇ ਡਿਸਕਸ ਕੀਤਾ ਤੇ ਇਹਦੇ ਵੀ ਨਕੀਦੀ ਕੀਤੀ ਹੈ ਨਕੀਦੀ ਨਹੀਂ ਕੀਤੀ ਇਹ ਤਾਂ ਰੋਕ ਲਾਉਣ ਦੇ ਲਈ ਤਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਆ ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉਹ ਉੱਥੇ ਦਿੱਲੀ ਵਿੱਚੇ ਚੱਲ ਰਿਹਾ ਪਰ ਅੱਜ ਅਜੈਕਟਿਵ ਨੇ ਇਹ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉੱਥੇ ਜਿਹੜੇ ਸਾਡੇ ਕੋਈ ਜਾਂਦੇ ਬੇਰਬੰਦੀ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ ਉੱਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉੱਥੇ ਖੂਬਸੂਰਤ ਇਮਾਰਤ ਵੀ ਹੋਵੇ ਜਿੱਥੇ ਰਹਿਣ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਆ ਸਿੱਖ ਮਿਸ਼ਨ ਉਹ ਵੀ ਸਫਲਤਾਪੂਰਕ ਚੱਲੇ ਭਾਵੇਂ ਸਫਲਤਾਪੂਰਕ ਚੱਲ ਰਿਹਾ ਉਹ ਪਰ ਫੇਰ ਵੀ ਅੱਜ ਦੇ ਐਗਜੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉਥੋਂ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਅਚੇਚੇ ਤੌਰ ਤੇ ਗੱਲ ਕਰਕੇ ਉਹ ਜ਼ਮੀਨ ਤਨੰਦ ਖਰੀਦ ਲਈ ਜਾਵੇ ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ ਦਿੱਲੀ ਦੇ ਵਿੱਚ ਸ਼੍ਰੋਮਣੀ ਗੁਰਦਵਾਲਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੀ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ ਦੋ ਬੱਚੇ ਪਾਸ ਹੋ ਕੇ ਐਨਡੀਏ ਦੇ ਵਿੱਚ ਗਏ ਆ ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਭਵਿੱਖ ਲਈ ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਆਂ ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰ ਧਾਰੀਆਂ ਨੂੰ ਅਗਲੇ ਸੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਅਗਵਾਈ ਦਿੱਤੀ ਜਾ ਸਕੇ ਇੱਕ ਪਿਛਲੇ ਦਿਨੀ ਮੈਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਭਾਈ ਪਗਵਾਂ ਸੰ ਸਿੰਘ ਜੀ ਸਿਆਲ ਕਾ ਅਸੀਂ ਭਾਈ ਰਾਜਵਾਨਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਉਹਦੇ ਲਈ ਫਿਰ ਕਿਉਂਕਿ ਰਾਜਵਾਨਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌੜ ਭੱਜ ਕਰਦੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ ਤੇ ਉਹਦੇ ਲਈ ਅਸੀਂ ਪਟੀਸ਼ਨ ਦੁਆਰਾ ਜਿਹੜੀ ਆ ਰਾਜਵਾਨਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ ਉਹ ਪਟੀਸ਼ਨ ਕੋਈ ਮਾਰਸੀ ਪਟੀਸ਼ਨ ਨਹੀਂ ਗਈ ਜਾਂ ਉਹ ਕੋਈ ਹੋਰ ਪਾਰਲਾਮੈਂਟ ਨਹੀਂ ਉਹ ਇਸ ਕਰਕੇ ਆ ਵੀ 2022 ਦਾ ਜਿਹੜਾ ਫੈਸਲਾ ਉਹਨੂੰ 3 ਸਾਲ ਹੀ ਲਗਭਗ ਹੋ ਚੱਲੇ ਆ ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਤੇ ਤੁਰੰਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ ਪਰ ਉਹ ਲਿਆ ਨਹੀਂ ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਿਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਿੰਘਾਂ ਲਈ ਸਮੂਚਿਆਂ ਲਈ ਆਪਣੀ ਬਚਨ ਬਾਤਾਂ ਦਾਹਰਾਉਣੇ ਆ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੂਰ ਜੋੜ ਸਿਰ ਜੋੜ ਜਿਹੜੇ ਆ ਤੋਰ ਯਤਨ ਜਿਹੜੇ ਆ ਉਹ ਕਿਤੇ ਜਾਣਗੇ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਵੀ ਸਮਾਂ ਕੱਢ ਕੇ ਆਏ ਆਂ ਗੁਰੂ ਸਾਹਿਬ ਕਿਰਪਾ ਕਰਨ ਇਹ ਜਿਹੜਾ ਸਮਾਂ ਚੱਲ ਰਿਹਾ ਇਹ ਕਿਉਂਕਿ ਹੁਣ ਨਵੇਂ ਸਿਰਿਓਂ ਫੇ ਚੌਂਡ ਵੀ ਹੋਣੀ ਆ ਤੇ ਉਹਦੇ ਲਈ ਕੋਈ ਫੈਸਲਾ ਨਹੀਂ ਹਾਲੇ ਅਸੀਂ ਕੀਤਾ ਉਹ ਫਿਰ ਅਗਲੀ ਮੀਟਿੰਗ ਦੇਖਾਂਗੇ ਜਾਂ ਸਮੇਂ ਦੇ ਨਿਪੂਰ ਜਿਹੜਾ ਹੋਊਗਾ ਪਰ ਤੁਹਾਡਾ ਸਾਰਿਆਂ ਦਾ ਫੇਰ ਦਿਲ ਦੀਆਂ ਲਗਾਈਆਂ ਤੋਂ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਤੁਸੀਂ ਆਪਣਾ ਸ਼ੇਅਰ ਕੀਤਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਿਸ਼ਣ ਦੋਸਤ ਇਤਨਾ ਜੁਨੇ ਹਮੇਂ ਅਪਰਾਧੀਆਂ ਦੇ ਬ੍ਰੈਂਟਨ ਦੇ ਵਿੱਚ ਕੈਨੇਡਾ ਦੇ ਵਿੱਚ ਮਹਾਰਾਜਾ ਗੰਗੀ ਸਿੰਘ ਜੀ ਦਾ ਬੋਤ ਹੈਗਾ ਹੈ ਜਿਹੜੀ ਕਿ ਹਾਦੀ ਨੇ ਉਹਨਾਂ ਨੇ ਬੋਤ ਦੇ ਉੱਤੇ ਚੜ ਕੇ ਉਸ ਦੀ ਤੋਰ ਪਨ ਕੀਤੀ ਹੈ ਤੇ ਨਾਲ ਦੀ ਨਾਲ ਉਹ ਜਿਹੜਾ ਛੋੜਾ ਸੀਗਾ ਉਹਦਾ ਮੂੰਹ ਕਾਲਾ ਕੀਤਾ ਹੈ ਬਾ ਮੈਂ ਆਪਣਾ ਝੰਡਾ ਜਿਹੜਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਚ ਬੜਾ ਹੈ ਮੇਰੇ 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 ਜਾਣਕਾਰੀ ਚ ਨਹੀਂ ਇਦਾਂ ਦੀ ਗੱਲ ਆਈ ਪਰ ਫਿਰ ਵੀ ਤੁਹਾਡੇ মিডিਏ ਜਿਹੜੇ ਜੇ ਆਈ ਆ ਮਹਾਰਾਜਾ ਰਣਜੀਤ ਸਿੰਘ ਸਿੱਖ ਰਾਜ ਦਾ ਮਹਾਰਾਜਾ ਸੀ ਤੇ ਜੇ ਇਦਾਂ ਦੀਆਂ ਕੋਈ ਕਰਦਾ ਹੈ ਉੱਥੇ ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ ਤੇ ਸਰਕਾਰ ਨੂੰ ਤੁਰੰਤ ਜਿਹੜਾ ਇਹ ਅਟਨ ਲੈਣਾ ਚਾਹੀਦਾ ਕਿ ਪ੍ਰਧਾਨਜੀਤ ਕੱਲ ਵਡਾਲਾ ਸਾਹਿਬ ਜਿਹੜੇ ਸਰਕਾਰ ਦੇ ਅੰਦਰ ਹੈ ਨ ਕਿੰਨੀ ਹੈ ਪੋਨਿਕ ਅਮਰੀਕਾ ਦੇ ਵਿੱਚ ਕਿਹਾ ਕਿ ਸਰ ਨੂੰ ਲੋਨ ਦੇ ਦੇ ਕਿਹਾ ਗਿਆ ਕਿ ਚੱਕੀ ਕਰੀ ਦੀ ਜ਼ਫਤਾਰ ਕਰੋ ਪੰਜ ਘੰਟੇਾਂਾਂਵੇਂ ਟੋਪੇ ਲਾ ਦੇ ਵੇਖੋ ਇਹ ਜਿਹੜਾ ਦਸਤਾਰ ਆ ਇਹ ਸਿੱਖਾਂ ਦਾ ਕਕਾਰ ਆ ਦਸਤਾਰ ਲਾਉਣ ਨੂੰ ਕੋਈ ਵੀ ਬੰਦਾ ਮਜਬੂਰ ਨਹੀਂ ਕਰ ਸਕਦਾ ਸਾਡੀ ਲੜਾਈ ਵੀ ਇਸ ਗੱਲ ਦੀ ਹੈ ਜਾਂ ਕਿ ਵਿਦੇਸ਼ਾਂ ਦੇ ਵਿੱਚ ਦਾ ਕੋਈ ਬੰਦਾ ਇਦਾਂ ਦੀ ਗੱਲ ਕਰ ਲਵੇ ਉਹਨੂੰ ਵੀ ਅਸੀਂ ਬਹੁਤ ਸਖਤ ਲਫ਼ਜ਼ਾਂ ਦੇ ਵਿੱਚ ਸਖਤ ਨਿੰਦਾ ਕਰਦੇ ਹਾਂ ਕਿ ਦਸਤਾਰ ਲਾਉਣ ਦਾ ਦਸਤਾਰ ਤਾਂ ਅੱਜ ਕੱਲ ਸਕੈਨ ਸਾਰਾ ਹੋ ਜਾਂਦਾ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸਾਰਾ ਕੁਝ ਇਹ ਹੋ ਜਾਂਦਾ ਤੇ ਬਾਅਦ ਸਾਨੂੰ ਅਫਸੋਸ ਹੁੰਦਾ ਤੇ ਕਈ ਵਾਰੀ ਸਾਡੇ ਕਕਾਰਾਂ ਦੇ ਸਬੰਧ ਦੇ ਵਿੱਚ ਇੱਥੋਂ ਦੀਆਂ ਸਰਕਾਰਾਂ ਵੀ ਆਲੇ ਸਾਡੇ ਦਖਲਅੰਦਾਜ਼ੀ ਕਰਦੀਆਂ ਫੇਰ ਉਹ ਬਾਹਰਲੇ ਜਿਹੜੇ ਆ ਸਰਕਾਰਾਂ ਜਾਂ ਜਥੇਬੰਦੀਆਂ ਉਹ ਫੇਰ ਕਹਿੰਦੀਆਂ ਤੁਹਾਡੇ ਆਪਣੇ ਮੁਲਕ ਚ ਆ ਕੁਝ ਹੋ ਰਿਹਾ ਸੋ ਮੈਂ ਕੋਰ ਰਿੰਦਾ ਵੀ ਕਰਦਾ ਜਿਹੇ ਦਸਤਾਰ ਲਾਉਣ ਲਈ ਕਿਹਾ ਗਿਆ ਕਿਉਂਕਿ ਉਹਦਾ ਜਨਤਰਤੰਤਰ ਹੀ ਇਦਾਂ ਦੇ ਆ ਗਿਆ ਕੱਲੀ ਕੱਲੀ ਚੀਜ਼ ਐ ਸਕੈਨ ਜਿੱਦਾ ਕਹ ਲੋ ਬੇ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸੋ ਇਸ ਕਰਕੇ ਉਹਨਾਂ ਦੀ ਸਰਕਾਰ ਜਿਹੜੀ ਵੀ ਉੱਥੇ ਹੈਗੀ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਸਿੱਖ ਕੱਲੇ ਦਸਤਾਰ ਇਹ ਸ਼ਾਨ ਦੀ ਨਿਸ਼ਾਨੀ ਨਹੀਂ ਸਾਡਾ ਇੱਕ ਕਾਰ ਵੀ ਆ ਇਹਦਾ ਨਖਲਵਾਰ ਨਾ ਕੀਤਾ ਜਾਵੇ। ਸ੍ਰੀ ਮਾਲਸਾ ਕਾਲਜ ਦੇ ਵਿੱਚ ਇੱਕ ਸਿੱਖ ਵਿਦਿਆਰਥੀ ਦੀ ਦਸਤਾਰ ਲਈ ਗਈ ਹੈ ਹੁਜੀ ਕਮੇਟੀ ਕੰਮ। ਦੇਖੋ ਉਹਦੇ ਲਈ ਵੀ ਅਸੀਂ ਯਤਨ ਕਰ ਰਹੇ ਹਾਂ। ਕਿਉਂਕਿ ਦਸਤਾਰ ਮੈਂ ਪਹਿਲਾਂ ਵੀ ਕਿਹਾ ਸਾਫ਼ਤ ਸੂਰਤ ਦਸਤਾਰ ਸਿਰਾਂ ਇਹ ਸਿੱਖ ਦੀ ਪਰਵਾਸਾ ਆ। ਪਰ ਕਈ ਵਾਰੀ ਮਸਲੇ ਜਿਹੜੇ ਆ ਉਹ ਇਸ ਤਰ੍ਹਾਂ ਚੱਕ ਲੈਨੇ ਆਪਾਂ ਵੀ ਸ਼ਾਇਦ ਮੈਂ ਹੀ ਹੀਰੋ ਆ ਤਾਂ ਬਾਕੀ ਸ਼ਾਇਦ ਗੋਲੇ ਆ ਪਰ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖ ਇਤਾਂ ਲਈ ਤੇ ਸਿੱਖਾਂ ਦੇ ਕਿਤੇ ਵੀ ਜ਼ਿਆਤੀ ਹੁੰਦੀ ਉਹਦੇ ਲਈ ਹਮੇਸ਼ਾ ਖੜੀ ਆ ਤੇ ਹਮੇਸ਼ਾ ਖੜੀ ਰਹੂਗੀ ਭਧਾਨ ਜੀ ਭਗਵਾਨ ਸਰਕਾਰ ਨੇ ਇਸ਼ਤਾਨਿਆਂ ਵਲੇ ਕੋਈ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਦਿੱਤਾ ਨਾ ਕੋਈ ਆਸਰਾ ਕੀਤਾ ਨਾ ਸੋਨੇ ਕਮੇਟੀ ਨੂੰ ਦਿੱਤਾ ਅੱਜਿੰਨਾ ਪਤਾ ਬਾਤ ਕੀਤਾ ਗਿਆ ਵਧੀਆ ਗੱਲਾਂ ਆ ਪਰ ਸਿੱਖ ਸੰਗਤਾਂ ਦੇ ਇਹ ਮੰਨ ਕਰਦੀਆਂ ਤੁਹਾਨੂੰ ਜ਼ਿੰਮੇਵਾਰ ਉਸ ਦੀ ਹੋਣਾ ਚਾਹੀਦਾ ਦੇਖੋ ਬੇਨਤੀ ਇਹ ਆ ਗੁਰੂ ਸਹਿਬਾਨ ਸਾਰੇ ਮਨੁੱਖਤਾ ਦੇ ਸਾਂਝੇ ਦੇ ਸਿੱਖ ਪੰਥ ਦੇ ਬਾਨੀ ਆ। ਖਾਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਸੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ 450 ਸਾਲਾ ਸੀ। ਤੇ ਮੈਨੂੰ ਲੱਗਦਾ ਸੀ ਵੀ ਸਾਰਿਆਂ ਨੂੰ ਸਾਰੇ ਕਾਰ ਛੱਡ ਕੇ ਸਰਕਾਰ ਨੂੰ ਇਹਦੇ ਵਿੱਚ ਇੱਕ ਮੀਟਿੰਗ ਸਾਧ ਕੇ ਆਪਣੇ ਤੌਰ ਤੇ ਕਰ ਲੈਂਦੇ ਜਦੋਂ ਛੋਮਣੀ ਕਮੇਟੀ ਨਾਲ ਜੇ ਕੋਈ ਰੰਜਿਸ਼ ਆ ਉਹਨਾਂ ਦੀ ਅਸੀਂ ਤਾਂ ਰੱਖਦੇ ਨਹੀਂ ਅਸੀਂ ਤਾਂ ਦੇਖੋ ਲੰਗਰ ਵੀ ਚਲਾਉਣੇ ਸੰਗਤ ਤੇ ਪੰਗਤ ਚੱਲਦੀ ਕੋਈ ਆ ਜਾ ਉੱਥੇ ਦੇਖਿਆ ਥੋੜੋ ਜਾਂਦਾ ਫੇ ਕੌਣ ਆਇਆ ਪਰ ਸਰਕਾਰ ਦਾ ਮੁੰਡਲਾ ਫਰਜ ਬਣਦਾ ਸੀ ਜਿਹੜਾ ਸਰਕਾਰ ਉਹ ਫਰਜ ਨਿਭਾਉਣ ਦੇ ਵਿੱਚ ਬਿਲਕੁਲ ਫੇਲ ਹੋਈ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਤਾਂ ਇੱਕ ਡਿਵੈਲਪਮੈਂਟ ਬਖੜਾਈ ਇਸ਼ੂ ਸੀ ਇੱਥੇ ਦਾ ਲਾ ਐਂਡ ਆਰਡਰ ਲਈ ਸਾਡੇ ਇਹ ਤਾਂ ਗੁਰੂ ਸਾਹਿਬ ਆ ਮੈਂ ਤਾਂ ਸਮਝਦਾ ਛਾਪ-ਛਾਪ ਵਰਤੇ ਆ ਕਿ ਐਡੇ ਵੱਡੇ ਇਕੱਠ ਤੇ ਸਾਰਿਆਂ ਨੇ ਕਿਸੇ ਪੱਖ ਤੋਂ ਵੀ ਗੁਰੂ ਸਾਹਿਬ ਨੇ ਕੋਈ ਕਮਜ਼ੋਰੀ ਨਹੀਂ ਆਉਣ ਦਿੱਤੀ ਕੋਈ ਕਿਸੇ ਦਾ ਬਾਲ ਨਹੀਂ ਪਿੰਗਾ ਹੋਇਆ ਤੇ ਇਟਸੈਲਫ ਜੇ ਲੋਕ ਕਹਿ ਰਹੇ ਸੇ ਤਾਂ ਮੈਂ ਕਹਿੰਦਾ ਲੋਕ ਵੀ ਠੀਕ ਹੈ ਕਹਿ ਰਹੇ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ ਜੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਗੁਰੂ ਸਾਹਿਬਾਂ ਤਾਂ ਸਾਰਿਆਂ ਦੇ ਆ ਠੀਕ ਆ ਸਾਡੇ ਸਿੱਖਾਂ ਦੇ ਸਾਡੀ ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਆ ਪਰ ਜਿਲੇ ਉੱਥੇ ਆਪਾਂ ਜਾਂਦੇ ਗੁਰੂ ਘਰ ਦੇ ਵਿੱਚ ਤੇ ਉੱਥੇ ਪੁੱਛਿਆ ਥੋੜੋ ਜਾਂਦਾ ਵੀ ਤੂੰ ਕਿਹੜੇ ਧਰਮ ਵਾਲਿਆਂ ਜਾਂ ਕਿਹੜੀ ਪਾਰਟੀ ਨਾਲ ਆ ਸਾਰਿਆਂ ਨਾਲ ਇੱਕੋ ਜਿਹਾ ਕਿਦਾਂ ਜਾਂਦਾ ਤੇ ਮੈਂ ਸਮਝਦਾ ਇਹ ਬਹੁਤ ਇੱਕ ਮਾੜੀ ਮੇਰੇ ਖਾਲ ਇਤਿਹਾਸ ਚ ਕਦੇ ਪਹਿਲੀ ਵਾਰੀ ਹੋਈ ਹੋਣੀ ਆ ਫਿਰ ਜਦੋਂ ਵੀ ਸ਼ਤਾਬ ਦੀ ਆਈ ਆ ਇਥੇ ਸੀ ਮਿਨਿਸਟਰ ਕਾਂਗਰਸ ਦੇ ਵੀ ਰਹੇ ਆ ਇਥੇ ਸੀ ਮਿਨਿਸਟਰ ਖਾਲੀਦਲ ਦੇ ਵੀ ਰਹੇ ਸੇੜ ਤੋੜ ਯਤਨ ਕਰਦੇ ਰਹੇ ਹਰੇਕ ਸ਼ਤਾਬ ਦੀ ਲਈ ਪਰ ਐਤ ਕੀ ਦਾ ਜਦੋਂ ਇਹਨਾਂ ਨੇ ਪਾਸਾ ਹੀ ਵੜ ਰਿਆ ਬਿ ਸ਼ੋਮਣੀ ਕਮੇਟੀ ਦੇ ਨਾਲ ਜਹਾਦ ਕੋਈ ਬੈਰ ਹੀ ਕਮਾਉਣ ਵਾਲੀ ਗੱਲ ਹੋਈ ਹੈ ਇਹਨਾਂ ਦੀ ਪਰ ਇਹ ਸ਼ੋਮਣੀ ਕਮੇਟੀ ਨਾਲ ਨਹੀਂ ਅਸੀਂ ਪ੍ਰਬੰਧ ਕਰਤਾ ਸੀਗੇ ਸ਼ਤਾਬ ਦੀਆਂ ਗੁਰੂ ਸਾਹਿਬਾਨਾਂ ਦੀਆਂ ਸੀ ਉਹਦੇ ਚ ਯੋਗਦਾਨ ਪਾਉਣਾ ਚਾਹੀਦਾ ਸੀ ਕਿ ਦਾਰਜ ਫਿਲਮਾਂ ਨੂੰ ਆਪਾਂ ਵਿਰੋਧਤਾ ਕਰਦੇ ਰਹਿੰਦੇ ਆ ਪੰਜਾਬ ਦੇ ਵਿੱਚ ਫਿਲਮਾਂ ਰੁਕ ਜਾਂਦੀਆਂ ਨੇ ਪਰ ਬਾਹਰ ਲੱਗ ਜਾਂਦੀਆਂ ਨੇ ਐਮਐਸਜੀ ਫਿਲਮ ਵੀ ਸੀ ਆਪਾਂ ਪੂਰਾ ਉਹਦਾ ਵਿਰੋਧ ਕੀਤਾ ਪੰਜਾਬ ਚ ਰਹਿਣ ਲੱਗੀ ਪਰ ਬਾਹਰ ਚੱਲ ਗਈ ਜੇ ਐਮਰਜੈਂਸੀ ਫਿਲਮ ਪੰਜਾਬ ਚ ਨਾਲ ਲਾ ਕੇ ਬਾਹਰ ਚੱਲ ਕੇ ਰਿਲੀਜ਼ ਹੋ ਜਾਂਦੀ ਆ ਉਹਦਾ ਕੀ ਕਰਾਂਗੇ ਚਲੋ ਬਾਹਰਲੇ ਸਿੱਖ ਵੀ ਇਸ ਗੱਲ ਤੋਂ ਅਵੇਰਿਆ ਅਸੀਂ ਨਹੀਂ ਇੱਥੇ ਵੇਰ ਜਿਹੜੇ ਦਿੱਲੀ ਚ ਆ ਕੇ ਦੇ ਹੋਰ ਸਟੇਟਾਂ ਦੇ ਵਿੱਚ ਵੀ ਬੈਠੇ ਆ ਉਹ ਵੀ ਸਾਰੇ ਇਸ ਗੱਲ ਤੋਂ ਅਵੇਰਿਆ ਤੇ ਅਸੀਂ ਉਹਨਾਂ ਨੂੰ ਵੀ ਪ੍ਰੇਰਣਾ ਕਰਾਂਗੇ ਭਈ ਦਿੱਕਤ ਕੀ ਆ ਦਿੱਖਦਾ ਇਹ ਹੁੰਦੀ ਆ ਕਿ ਜਿਸਲੇ ਕੋਈ ਸਿੱਖ ਇਸ਼ੂ ਆਉਂਦਾ ਉਹਨੂੰ ਬੱਕਰਾ ਟਰੀਟ ਕੀਤਾ ਜਾਂਦਾ ਉਹ ਜ਼ਖਮ ਦੇਣ ਵਾਲੇ ਵੀ ਜਿਹੜੇ ਭਾਵੇਂ ਕੋਈ ਸੀਨ ਹੋਣ ਉਹ ਜ਼ਰੂਰ ਅੰਕਿਤ ਕਰਨਗੇ ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਬਈ ਸਮੁੱਚੇ ਤੌਰ ਤੇ ਸਾਰੀਆਂ ਧਾਰਮਿਕ ਜਨੀਆਂ ਵੀ ਫਿਲਮਾਂ ਉਹ ਜੇ ਕਿਸੇ ਵੀ ਧਰਮ ਨਾਲ ਸੰਬੰਧਿਤ ਆ ਤਾਂ ਉਹਨਾਂ ਦਾ ਇੱਕ ਪੈਨਲ ਬਣਾ ਲਓ ਸਿੱਖ ਧਰਮ ਨਾਲ ਸਿੱਖਾਂ ਦਾ ਪੈਨਲ ਲੈ ਲਓ Hindu ਧਰਮ ਦਾ Hindu ਪੈਨਲ ਲੈ ਲਓ ਕੋਈ ਮੁਸਲਮਾਨਾਂ ਦਾ ਉਹਨਾਂ ਲੈ ਲਓ ਕਿਸੇ ਹੋਰ ਧਰਮ ਦਾ ਉਹਨਾਂ ਲੈ ਲਓ ਖਲਵਾੜਦਾ ਨਾ ਕਰੋ ਜੇ ਜੇ ਆਪਾਂ ਖਲਵਾੜ ਕਰਦੇ ਆਂ ਡੰਮੀ ਜਿਹਾ ਕਰੈਕਟਰ ਤਖਾਲ ਕੇ ਸਿੱਖ ਦੀ ਦੁਤਾਰ ਕਿਸੇ ਤਰ੍ਹਾਂ ਦੀ ਜਾਂ ਹੋਰ ਤੇ ਉਹ ਫੇਰ ਇੱਕ ਖਲਵਾੜ ਕਰਨ ਵਾਲੀ ਗੱਲ ਈ ਆ ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਆ ਪਈ ਇਹ ਇਹ ਤੇ ਤੁਰੰਤ ਲਗਾਮ ਲਾਉਣ ਇਹ ਜਿਹੜੀ ਫਿਲਮਾਂ ਚੱਲਣਾਂ ਦਿੱਤੀ ਜਾਂਦੀ ਤੁਸੀਂ ਲੋਕਾਂ ਨੂੰ ਵੀ ਪੀਨ ਕਰ ਸਕਦੇ ਹੋ ਕਿ ਇਹ ਫਿਲਮ ਨਾ ਵੇਖਣ ਤਾਂ ਕਿ ਜੇਕਰ ਉਹੀ ਫਿਲਮ ਵੇਖਣ ਵਾਸਤੇ ਨਾ ਜਾਣਗੇ ਆ ਖੋਦੀਓ ਬਲੋਂਗੇਗੀ ਨਾ ਉਹਦੇ ਪੈਸੇ ਖਰਚਣਗੇ ਤੇ ਆਉਣ ਵਾਲੇ ਸਮੇਂ 'ਚ ਨਾ ਹੀ ਜੀ ਇਹੋ ਜੀ ਫਿਲਮ ਬਣਾਉਂਦਾ ਅਸੀਂ ਯਤਨ ਕਰੇਗਾ ਕਿਉਂਕਿ ਤੋਂ ਦੇ ਛੋਡੀ ਜਿਹੜੀ ਆਵਾਜ਼ ਹੈ ਉਹ ਵਿਦੇਸ਼ਾਂ ਤੱਕ ਪਹੁੰਚ ਰਹੀ ਹੈ ਸਾਨੂੰ ਸਾਰੇ ਨੂੰ ਦੇਖ ਰਹੇ ਨੇ ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਸਿੱਖ ਪਾਉਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਅਸੀਂ ਤਾਂ ਦੇਖੋ ਤੁਸੀਂ ਤਾਂ ਦੇਖਣ ਦੀ ਗੱਲ ਕਰਦੇ ਅਸੀਂ ਤਾਂ ਕਹਿੰਦੇ ਦੇਖਣ ਤੱਕ ਦੀ ਨੌਬਤੇ ਨਾ ਆਵੇ ਇਹਦੇ ਤਰੰਤ ਜਿਹੜਾ ਬੈਨ ਲਾਉਣਾ ਚਾਹੀਦਾ ਆ ਇਹ ਅਸੀਂ ਵਿਦੇਸ਼ਾਂ ਦੀ ਗੱਲ ਕਰ ਰਹੇ ਹਾਂ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਜਿਹੜੇ ਆ ਉਹ ਵੀ ਆਪਣਾ ਇਸ ਗੱਲ ਤੋਂ ਤਾਂ ਵਿਰੋਧ ਸਾਰੇ ਹੀ ਕਿਉਂਕਿ ਦੇਖੋ ਕੋਈ ਬੰਦਾ ਕੁਝ ਕਰੀ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਇੱਕ ਸਿੱਖ ਹੈ ਮਜਾ ਸਿੱਖ ਹੀਰੋ ਆ। ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕੋਈ ਵੀ ਬੰਦਾ ਕਿਸੇ ਕਿਸਮ ਦਾ ਵੀ ਖਲਵਾੜ ਕਰਦਾ ਤੇ ਸਿੱਖ ਦੇਸ਼ 'ਚ ਬੈਠਾ ਵਿਦੇਸ਼ 'ਚ ਬੈਠਾ ਆ ਉਹ ਘਾਟਕਦਾ ਤਾਂ ਹੈਗਾ ਹੀ। ਤੋਂ ਮੈਂ ਤਾਂ ਕਿਹਾ ਦੇਖਣ ਤੱਕ ਨਾ ਉਹ ਤਾਂ ਆਪ ਹੀ ਨਾ ਸਰਕਾਰ ਆਪੇ ਪਿੱਛੇ ਨੂੰ हट ਜਾਏ। ਬਹੁਤ ਬਹੁਤ ਧੰਨਵਾਦ। ਕੋਈ ਨਹੀਂ ਹਾਲੇ ਹਾਲੇ ਹੈਗਾ ਟਾਈਮ ਦੇਖੋ।